ਮੈਂ ਬਾਬਾ ਤੇਰੀ ਸਾਰ ਨਾ ਜਾਣਾ।
ਮੈਂ ਬਾਬਾ ਤੇਰੀ ਸਾਰ ਨਾ ਜਾਣਾ।
ਫਕੀਰਾ ਤੇਰਾ ਨਾਂ, ਫਕੀਰਾ ਤੇਰਾ ਨਾਂ, ਫਕੀਰਾ ਤੇਰਾ ਨਾਂ, ਵੇ ਫਕੀਰਾ ਤੇਰਾ ਨਾਂ।
ਪਹਿਲੀ ਗੱਲ ਤਾਂ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਮਟੀਆ, ਮਾਸ, ਪਿਆਲਾ ਜਮੇ ਨਹੀਂ ਵਾੜਨਾ।
ਕਮਲੀ ਦੇ ਪਰਦੇ ਕੱਜ ਬਾਬਾ।
ਮੇਰੀ ਕਮਲੀ ਦੇ, ਕਮਲੀ ਦੇ ਪਰਦੇ ਕੱਜ ਬਾਬਾ, ਮੇਰੇ ਕਮਲੇ ਕੱਜ ਬਾਬਾ।
ਓ ਦਰ ਤੇਰੇ ਤੋਂ ਖਾਲੀ ਜਾਵਾਂ, ਦਰ ਤੇਰੇ ਤੋਂ
ਖਾਲੀ ਜਾਵਾਂ।
ਹੋ ਨਹੀਂ ਸਕਦਾ ਅੱਜ ਬਾਬਾ, ਮੇਰੇ ਕਮਲੀ ਦੇ ਪਰਦੇ ਕੱਜ ਬਾਬਾ, ਕਮਲੀ ਦੇ ਪਰਦੇ
ਕੱਜ ਬਾਬਾ, ਮੇਰੇ ਕਮਲੀ ਦੇ ਪਰਦੇ
ਕੱਜ ਬਾਬਾ।
ਹੁਣ ਮੰਗਦੇ ਆ, ਮੰਗਦੇ।
ਖੈਰ ਮੰਗਣ ਆਇਆ।
ਉਹ ਤਾਂ ਖੈਰ ਪਊਗੀ, ਪਰ ਜਿਹੜੇ
ਮੈਨੂੰ ਮੇਰੀ ਜੜ ਬਾਬਾ ਜੀ, ਹਾਂਜੀ।
ਜਿਹੜੇ ਬੰਧਨ ਹੈ, ਉਹ ਪੂਰੇ ਕਰਨੇ ਪੈਣੇ ਆ। ਜਿਹੜੇ ਅਸੀਂ ਬੰਧਨ ਦੱਸਾਂਗੇ ਤੁਹਾਨੂੰ ਵੀ ਇਹ ਕੰਮ ਨਹੀਂ ਕਰਨਾ, ਉਹ ਕਰਨਾ ਨਹੀਂ ਹੈਗਾ।
ਠੀਕ ਹੈ ਬਾਬਾ ਜੀ, ਨਹੀਂ ਕਰਨਾ।
ਹਾਂ, ਕਮਲੀ ਦੇ ਪਰਦੇ ਕੱਜ ਬਾਬਾ, ਕਮਲੀ ਦੇ ਪਰਦੇ ਕੱਜ ਬਾਬਾ।
ਕਮਲੀ ਦੇ ਪਰਦੇ ਕੱਜ ਬਾਬਾ, ਮੇਰੇ ਕਮਲੀ ਦੇ ਪਰਦੇ ਕੱਜ ਬਾਬਾ।
ਮੇਰੇ ਕਮਲੀ ਦੇ ਪਰਦੇ ਕੱਜ ਬਾਬਾ, ਕਮਲੀ ਦੇ ਪਰਦੇ ਕੱਜ ਬਾਬਾ।
ਕਿਤੇ ਬਾਬੇ ਭੈਰੋਂ ਨਾਥ ਦਾ ਮੰਦਿਰ ਹੈ ਨੇੜੇ?
ਹਾਂਜੀ, ਮਾਤਾ ਦੇ ਮੰਦਿਰ ਦੇ ਵਿੱਚ ਹੀ ਬਣੀ ਹੋਈ ਥਾਂ।
ਹੈਗੀ ਹੈ?
ਹਾਂਜੀ।
ਇਹ ਤਾਂ ਸ਼ਨੀਵਾਰ ਦੇ ਦਿਨ, ਜਿਸ ਦਿਨ ਇਹ ਸ਼ੁਰੂਆਤ ਹੋਣੀ ਹੈ। ਹੁਣ ਤੱਕ ਜੋ ਕਰ ਲਿਆ ਇਹਨਾਂ ਨੇ ਕਰ ਲਿਆ, ਸਾਨੂੰ ਕੋਈ ਉਹਦਾ ਮਤਲਬ ਨਹੀਂ। ਜਿਹੜਾ ਇੱਥੇ ਆ ਗਏ ਤਾਂ ਇੱਥੇ ਆਪਣੇ ਹਿਸਾਬ ਨਾਲ ਹੀ ਕਰਾਵਾਂਗੇ। ਉਹ ਉੱਥੇ ਇਹਨਾਂ ਨੇ ਮੱਥਾ ਟੇਕਣਾ।
ਠੀਕ ਹੈ।
ਸਵੇਰ ਦੇ ਟਾਈਮ ਬਾਬੇ ਭੈਰੋਂ ਨਾਥ ਦੇ ਮੰਦਿਰ 'ਚ ਸਭ ਤੋਂ ਪਹਿਲਾਂ ਮੱਥਾ ਟੇਕਣਾ। ਇੱਕੋ ਵਾਰ ਟੇਕਣਾ, ਬਾਰ-ਬਾਰ ਨਹੀਂ ਟੇਕਣਾ ਹੈਗਾ।
ਠੀਕ ਹੈ ਜੀ।
ਇਹਨਾਂ ਨੂੰ ਦੇ ਦਿਓ, ਆਮ ਜਿਹੜਾ ਸਮਾਨ ਹੁੰਦਾ ਹੈ, ਕੋਈ ਉਹ 'ਚ ਪਿਆਲਾ ਨਹੀਂ, ਕੋਈ ਕੁਛ ਨਹੀਂ, ਕਿਸੇ ਵੀ ਤਰ੍ਹਾਂ ਦਾ। ਉਹ ਤੋਂ ਬਾਅਦ ਸ਼ੁਰੂਆਤ ਹੋਣੀ। ਹੋਰ ਬੋਲੋ।
ਮੈਨੂੰ ਜੜ ਨਹੀਂ ਪਤਾ ਲੱਗੀ ਬਾਬਾ ਜੀ, ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਆਪਣੀ ਜੜ ਕੀ ਹੈ।
ਕਰ ਕਰ।
ਲੱਭੀ ਨਾਲ ਮੈਂ ਕਰਦਾ।